ਅੱਜ ਨੌਂ ਤਰੀਕ ਹੈ ਜੀ ਤੇ ਦਿਨ ਹੈਗਾ ਬਾਰ, ਜਗ੍ਹਾ ਹੈਗੀ ਹੈ ਜੀ ਬਨਾਰਸ ਤੇ ਟਾਈਮ ਜਿਹੜਾ ਹੋਇਆਗਾ ਥੋੜਾ ਜਿਹਾ ਲੇਟ ਹੀ ਹੋ ਗਿਆ, ਦੁਪਹਿਰ ਹੋ ਗਈ ਜੀ। ਐਸੇ ਦੇ ਨਾਲ ਹੀ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਨਾਰਸ ਤੋਂ ਜੀ ਅੱਜ ਆਪਾਂ ਚੱਲਣ ਲੱਗੇ ਆਂਗੇ, ਸਫ਼ਰ ਸ਼ੁਰੂ ਕਰਨ ਲੱਗੇ ਆਂਗੇ ਆਪਣਾ। ਬਸ ਤਿਆਰ ਬਰ ਤਿਆਰ ਆ, ਥੋੜਾ ਜਿਹਾ ਸਮਾਨ ਬੰਨਣਾਗਾ, ਕਿੱਟ ਕੁੱਟ ਜੀ ਬੰਨਣੀ ਹੈਗੀ। ਤੇ ਅੱਜ ਆਪਾਂ ਕਿੱਥੇ ਜਾਣਾਗਾ ਜੀ? ਇੱਥੋਂ ਹੈਗਾ ਪਟਨਾ ਸਾਹਿਬ ਢਾਈ ਸੌ ਕਿਲੋਮੀਟਰ ਜਾਣਾ ਉੱਥੇ ਜੀ। ਆਪਾਂ ਨੂੰ ਉਹ ਪਤਾ ਹੁੰਦਾ ਵੀ ਇੱਥੇ ਜਿਵੇਂ ਆਪਾਂ ਇੱਥੋਂ ਪਟਨਾ ਸਾਹਿਬ ਜਾਣਾ ਜੀ ਢਾਈ ਸੌ ਕਿਲੋਮੀਟਰ, ਤੇ ਪਟਨਾ ਸਾਹਿਬ ਤੋਂ ਕਲਕੱਤੇ ਕਣੀ ਜਾਣਾਗਾ, ਉਧਰ ਦਾ ਆਪਾਂ ਨੂੰ ਪਤਾ ਹੁੰਦਾ। ਜਿਹੜੇ ਵਿੱਚ ਕੋਈ ਪਿੰਡ ਆਉਂਦਾ, ਕੋਈ ਸ਼ਹਿਰ ਆਉਂਦਾ, ਕੋਈ ਗਲੀ ਆਉਂਦੀ ਹੈਗੀ, ਕੋਈ ਨਾਲਾ ਆਉਂਦਾ, ਉਹ ਭਾਈ ਨਿਸ਼ੂ ਨੂੰ ਪਤਾ ਹੁੰਦਾ ਸਾਰਾ ਕੁਛ। ਉਹਦੇ ਨਾਲ ਵੀ ਆਪਾਂ ਜਿਹੜੀ ਗੱਲਬਾਤ ਆ ਸਾਂਝੀ ਸਾਰਿਆਂ ਯਾਰਾਂ ਮਿੱਤਰਾਂ ਨਾਲ ਕਰਾਉਂਦੇ ਹੈਗੇ। ਤੇ ਸਮਾਨ ਸਮੂਨ ਬੰਨ ਲਗੇ ਜੀ, ਸਾਈਕਲ ਤੇ ਕੱਪੜਾ ਕੁਪੜਾ ਆਪਾਂ ਮਾਰ ਲਿਆ ਸੀਗਾ। ਬਨਾਰਸ 'ਚ ਆਪਾਂ ਰਹੇ ਹਾਂ ਦੋ ਦਿਨ ਜੀ। ਤੇ ਇਹ ਬਈ ਆਪਾਂ ਇਸ ਟਾਈਮ ਹੈਗੇ ਨਾ ਹੋਟਲ 'ਚ ਆਂਗੇ, ਜਿੱਥੇ ਆਪਾਂ ਦੋ ਰਾਤਾਂ ਰਹੀਆਂ ਨੇ। ਤੇ ਹੋਟਲ ਵਾਲੇ ਬਾਈ ਨਾਲ ਵੀ ਗੱਲਬਾਤ ਬਾਈ ਕਰਾਵਾਂਗੇ। ਤੇ ਬੜਾ ਧੰਨਵਾਦ ਹੋਟਲ ਵਾਲੇ ਬਾਈ ਦਾ, ਕਿਉਂਕਿ ਐਨੇ ਵਧੀਆ ਕਮਰੇ, ਸਾਫ ਸੁਥਰੇ ਤੇ ਸੋਹਣੇ। ਇਹ ਕੋਈ ਆਪਾਂ ਬਾਈ ਉਹ ਨਹੀਂ ਕਰ ਰਹੇ ਵੀ ਕੋਈ ਮਸ਼ਹੂਰੀ ਕਰੀ ਜਾਂਦੇ ਹੈਗੇ। ਤੇ ਬਾਈ ਜਿਵੇਂ ਹੈਗਾ ਨਾ ਯੂਪੀ ਦੇ ਵਿੱਚ ਆਪਾਂ ਨੂੰ ਬਾਈ ਫ੍ਰੀ ਰਹਿਣ ਵਾਸਤੇ, ਮੁਫਤ ਰਹਿਣ ਵਾਸਤੇ ਕਮਰੇ ਦਿੱਤੇ ਹੈਗੇ। ਅੱਜ ਕੱਲ੍ਹ ਕੌਣ ਬਾਈ ਹੋਟਲ ਦਾ ਕਮਰਾ ਕੌਣ ਮੁਫਤ 'ਚ ਦਿੰਦਾ ਗਾ, ਹਨਾ? ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਉਹ ਵੀ ਇੱਕ ਨਹੀਂ, ਦੋ ਰਾਤਾਂ, ਦੋ ਰਾਤਾਂ ਰਹੇ ਤੇ ਨਾਲ ਬਾਈ ਫਿਰ ਵਾਈਫਾਈ ਦੀ ਸਹੂਲਤ, ਹੋਰ ਸਹੂਲਤਾਂ ਹਨਾ, ਸਾਰਾ ਕੁਛ। ਤੇ ਮੈਂ ਚੱਲ ਬਾਈ ਬਾਈ ਨਾਲ ਜਿਹੜਾ ਹੋਟਲ ਦਾ ਮਾਲਕ ਆ ਉਹਦੇ ਨਾਲ ਦੋ ਚਾਰ ਗੱਲਾਂ ਬਾਤਾਂ ਜਾਂਦੇ ਹੋਏ ਕਰ ਲਾਂਗੇ। ਤੇ ਅੱਜ ਆਪਾਂ ਬੂਟ ਪਾ ਲਏ ਆ ਜੀ, ਮੀਂਹ ਕੱਲ੍ਹ ਦਾ ਟਿਕਿਆ ਹੋਇਆਗਾ, ਤੇ ਚੱਪਲਾਂ ਫਿਰ ਮੈਂ ਕਿਹਾ ਜੀ ਸਾਂਭ ਲੈਂਦੇ ਆਂਗੇ, ਕੋਈ ਪਤਾ ਨਹੀਂ ਪਰ ਮੀਂਹ ਦਾ ਕਦੋਂ ਆ ਜੇ, ਪਰ ਘਰੇ ਬੂਟ ਠੀਕ ਹੈਗੇ ਜੀ।
ਚਲੋ ਜੀ, ਤੇ ਆ ਆਪਣਾ ਹੈਗਾ ਥੈਲਾ। ਥੈਲਾ ਬਾਈ ਖੜਦਾ ਨਹੀਂਗਾ ਲੱਕ ਤੇ, ਲੱਕ ਕਮਜ਼ੋਰ ਆਗਾ ਬਾਈ, ਸ਼ਿਕਾਰੀ ਕੁੱਤੇ ਵਰਗਾ ਲੱਕ ਹੈਗਾ। ਆਹ ਦੇਖੋ, ਐਂ ਜੇ ਨਾ ਆ ਢਿੱਲਾ ਰਹਿ ਜਾਂਦਾ, ਫਿਰ ਇਸ ਕਰਕੇ ਆਪਾਂ ਆਹ ਤੰਗੜ ਪੱਟੀਆ ਜਿਹੜਾ ਐਂ ਗਲ 'ਚ ਪਾ ਲਈਦਾ ਗਾ, ਇਹਦੇ ਨਾਲ ਫਿਰ ਠੀਕ ਹੋ ਜਾਂਦਾ ਕੰਮ, ਵੀ ਡਿੱਗਦਾ ਜਿਹਾ ਨਹੀਂ ਹੈਗਾ। ਇਹਦੇ 'ਚ ਆਪਣੇ ਆਹ ਟੂਟੀਆਂ ਜਿਹੀਆਂ ਹੋ ਗਈਆਂ ਕੰਨਾਂ ਵਾਲੀਆਂ, ਪਾਵਰ ਬੈਂਕ ਹੋ ਗਿਆ, ਚਾਰਜ ਹੋ ਗਿਆ, ਤੇ ਹੋਰ ਕੀ, ਬਸ ਆਹੀ ਚੀਜ਼ਾਂ ਜੀਆਂ ਬਾਈ। ਤੇ ਟੌਫੀਆਂ ਜੀਆਂ ਹੈਗੀਆਂ ਗੀਆਂ, ਬਸ ਅੱਠ ਦਸ ਟੌਫੀਆਂ ਜੀਆਂ ਚੂਸ ਚਾਸ ਲਈ ਦੀ ਆ, ਖਾ ਲਈ ਦੀ ਆ ਇੱਕ ਅੱਧੀ। ਪਾਣੀ ਦੀ ਬੋਤਲ ਭਰ ਲਗੇ ਤੇ ਚੱਲਣ ਲੱਗਿਆ ਜੀ। ਬਣੇ ਰਹੋ ਜੀ ਫਿਰ ਤੁਸੀਂ ਅੱਜ ਦੇ ਸਫ਼ਰ ਦੇ ਨਾਲ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਾਕੀ ਦੀਆਂ ਗੱਲਾਂ ਬਾਤਾਂ ਜਾਂਦੇ ਜਾਂਦੇ ਸਫ਼ਰ 'ਚ ਕਰ ਦਿਆਂਗੇ। ਸਾਹਮਣੇ ਖੜੇ ਆ ਜੀ ਹੋਟਲ ਦੇ ਮਾਲਕ। ਬਾਈ ਹਿੰਦੀ ਸਮਝਦੇ ਹੈਗੇ, ਆਪਾਂ ਵੀ ਥੋੜ੍ਹੀ ਬਹੁਤੀ ਹਿੰਦੀ ਦੇ ਵਿੱਚ ਬੋਲਣ ਦੀ ਕੋਸ਼ਿਸ਼ ਕਰਾਂਗੇ। ਕਿਹੜੀ ਜਗ੍ਹਾ ਕੀ ਹੋਟਲ, ਕੀ ਹੋਟਲ ਦਾ ਕੀ ਨਾਂ ਗਾ, ਕਿੱਥੇ ਹੋਟਲ ਪੈਂਦਾ ਗਾ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
नमस्ते भैया, बताइए।
ਨਮਸਤੇ ਜੀ। ਹੋਟਲ ਦਾ ਕੀ ਨਾਮ ਹੈ ਜੀ ਤੁਹਾਡਾ?
ये शंकर विलास अपने होटल का नाम है और शंकर विलास।
ਸ਼ੰਕਰ, ਠੀਕ ਹੈ ਜੀ। ਤੇ ਕਿਹੜੀ ਜਗ੍ਹਾ ਤੇ ਹੋਟਲ ਪੈਂਦਾ ਜੀ ਬਨਾਰਸ ਦੇ ਵਿੱਚ?
ये अपना सिगरा मैमूरगंज वाराणसी में है।
ਠੀਕ ਹੈ ਜੀ। ਤੇ ਆਪਾਂ ਨੂੰ ਇੱਥੇ ਕੀ ਕੀ ਸਹੂਲਤਾਂ ਮਿਲਦੀਆਂ ਗੀਆਂ, ਉਹ ਵੀ ਤੁਸੀਂ ਸਾਰਾ ਦੱਸ ਦਿਓ ਜੀ।
भैया क्या बोलना अब भैया अपना पूरा एसी रूम्स आपको मिल जाएंगे, विद आपको बड़े रूम्स, लग्जरी रूम, वाईफाई के साथ, और अपना खुद का रेस्टोरेंट भी है जिसमें आपको प्योर वेज खाना मिलेगा।
फैसिलिटीज़।
ਠੀਕ ਹੈ ਜੀ। ਤੇ ਖਾਣ ਖਾਣ ਪੀਣ 'ਚ ਜੀ?
खाने में सारे नॉर्थ इंडियन, चाइनीज़, तंदूर, आपको सारी चीज़ें मिलेंगी, बस प्योर वेज में है।
ਠੀਕ ਹੈ ਜੀ।
सात्विक, बढ़िया, अच्छा खाना, बढ़िया।
नॉन वेज सर अपना थोड़ा, बाकी आप बाहर से मंगा के खा सकते हो, ऐसा कोई इशू नहीं है, लेकिन अपने यहाँ रेस्टोरेंट में अपने किचन में नॉन वेज नहीं बनता है।
ਹਾਂ ਠੀਕ ਹੈ, ਠੀਕ ਹੈ ਬਾਈ ਜੀ। ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
भैया अपना फ़ोन नंबर मैं eight two double nine one three two five four two, आप इस पर कभी भी कॉल करिए, आपका नंबर उठेगा।
ਠੀਕ ਹੈ ਜੀ। ਤੇ ਇਹ ਆ ਉਹ,
आपको जब भी बुकिंग करानी होगी तो आप करा लीजिएगा।
ਠੀਕ ਹੈ ਜੀ, ਬਹੁਤ ਧੰਨਵਾਦ ਬਾਈ। ਥੋੜ੍ਹਾ ਜਿਹਾ ਆਪਾਂ ਤੁਹਾਨੂੰ ਅੰਦਰ ਵੀ ਨਿਗਾਹ ਮਰਵਾ ਦਈਏ। ਆਹ ਦੇਖੋ ਜੀ, ਇਧਰਲੇ ਪਾਸੇ ਖਾਣ ਪੀਣ ਵਾਲਾ ਸਿਸਟਮ ਹੈਗਾ, ਇੱਧਰ ਬਹਿ ਕੇ ਬਾਈ ਖਾ ਪੀ ਸਕਦੇ ਆਂਗਾ। ਸੋਹਣਾ ਸਾਫ ਸੁਥਰਾ ਬਾਈ ਸਾਰਾ ਕੁਛ, ਤੇ ਕਮਰੇ ਵੀ ਸੋਹਣੇ ਆਗੇ। ਤੇ ਬਹੁਤ ਧੰਨਵਾਦ ਬਾਈ ਇਹਨਾਂ ਭਰਾਵਾਂ ਦਾ, ਹੋਟਲ ਵਾਲਿਆਂ ਦਾ, ਜਿਨ੍ਹਾਂ ਨੇ ਆਪਾਂ ਨੂੰ ਦੋ ਰਾਤਾਂ ਰਹਿਣ ਵਾਸਤੇ ਇੱਥੇ ਜਗ੍ਹਾ ਦਿੱਤੀ, ਉਹ ਵੀ ਮੁਫਤ ਦੇ ਵਿੱਚ।
जैसा रेट चल रहा हो।
ਤੇ ਇਧਰਲੇ ਪਾਸੇ ਸਾਰੇ ਕਮਰੇ ਬਣੇ ਹੋਏ ਆ ਬਾਈ, ਉੱਪਰ ਵੀ ਕਮਰੇ ਆ ਤੇ ਥੱਲੇ ਵੀ ਕਮਰੇ ਆ। ਇੱਧਰ ਜਿੱਧਰ ਹੋਣਾ ਦਾ ਇੱਧਰ ਬਈ ਖਾਣ ਪੀਣ ਵਾਲਾ ਸਿਸਟਮ ਆ ਸਾਰਾ। ਤੇ ਬਾਈ ਸਰਬਜੀਤ ਹੋਣਾਂ ਦਾ ਵੀ ਧੰਨਵਾਦ ਜੀ, ਜਿਨ੍ਹਾਂ ਨੇ ਆਪਣੇ ਨਾਲ ਆ ਬਾਈਆਂ ਨਾਲ ਗੱਲਬਾਤ ਕਰਵਾ ਕੇ ਆਪਾਂ ਨੂੰ ਇੱਥੇ ਰਹਿਣ ਵਾਸਤੇ ਸਾਰਾ ਆਹ ਕਰਵਾਇਆ ਜੀ। ਧੰਨਵਾਦ ਜੀ।
ਬਨਾਰਸ ਸ਼ਹਿਰ ਦੇ ਵਿੱਚੋਂ ਬਾਈ ਬਾਹਰ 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 ਆਉਂਦੇ ਆਉਂਦੇ ਤਕਰੀਬਨ ਆਪਾਂ ਨੂੰ ਦਸ ਕੁ ਕਿਲੋਮੀਟਰ ਦੀ ਦੂਰੀ ਪਈ ਹੈਗੀ। ਦਸ ਕੁ ਕਿਲੋਮੀਟਰ ਆ ਕੇ ਆਪਾਂ ਬਾਹਰ ਆਏ ਆ ਥੋੜਾ ਜਿਹਾ ਸ਼ਹਿਰ ਚੋਂ। ਇਧਰਲੇ ਖੱਬੇ ਹੱਥ ਬਈ ਆਪਣੇ ਆ ਗਿਆ ਬਨਾਰਸ ਸ਼ਹਿਰ ਸਾਰਾ, ਤੇ ਗੰਗਾ ਨਦੀ ਵੈਸੇ ਪਰਲੇ ਪਾਸੇ ਵੀ ਹਜੇ ਤਾਂ ਬਨਾਰਸ ਹੀ ਆ, ਮੁੱਕਿਆ ਨੀਗਾ, ਬਹੁਤ ਵੱਡਾ ਸ਼ਹਿਰ ਹੈਗਾ। ਤੇ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ ਥੱਲੇ ਗੰਗਾ ਨਦੀ। ਤੁਹਾਨੂੰ ਦੱਸ ਦਈਏ ਬਾਈ, ਜਿਵੇਂ ਦੋ ਚਾਰ ਦਿਨਾਂ ਤੋਂ ਪਿਛਲਿਆਂ ਤੋਂ ਪਾਣੀ ਬਹੁਤ ਵਧਿਆ ਹੋਇਆ ਸੀਗਾ, ਤੇ ਹੁਣ ਤੁਸੀਂ ਦੇਖੋ ਵੀ ਪਾਣੀ ਬਾਈ ਕਿੰਨਾ ਜਿਹੜਾ ਪਿੱਛੇ ਨੂੰ ਮੁੜ ਗਿਆ, ਬਹੁਤ ਪਾਣੀ ਘਟ ਗਿਆ, ਬਹੁਤ ਫਰਕ ਪੈ ਗਿਆ। ਪਹਿਲਾਂ ਤਾਂ ਉਹ ਗਾਂਹ ਗਾਂਹ ਤੱਕ ਬਾਈ ਪਾਣੀ ਜਿਹੜਾ ਵਗ ਗਿਆ ਸੀਗਾ, ਤੇ ਨਾਲ ਲੱਗਦੇ ਜਿਹੜੇ ਉਹ ਸਾਹਮਣੇ ਘਰ ਆ ਗਏ, ਥੋੜਾ ਜ਼ੂਮ ਕਰਕੇ ਦਿਖਾ ਦਈਏ, ਉਹ ਘਰਾਂ 'ਚ ਵੀ ਥੋੜਾ ਕੁਛ ਕੁ ਘਰਾਂ 'ਚ ਪਾਣੀ ਆ ਗਿਆ ਸੀਗਾ, ਤੇ ਬਹੁਤ ਪਾਣੀ ਬਾਈ ਪਿੱਛੇ ਮੁੜ ਗਿਆ, ਬਹੁਤ ਲਹਿ ਗਿਆ, ਬਹੁਤ ਘਟ ਗਿਆ। ਥੱਲੇ ਆ ਕਿਸ਼ਤੀਆਂ ਖੜੀਆਂ ਗੀਆਂ, ਤੇ ਆ ਪੁਲ ਇੱਧਰ ਨੂੰ ਜਾ ਰਹੇ ਆ ਜੀ ਆਪਾਂ ਪਟਨਾ ਸਾਹਿਬ ਵੱਲ ਨੂੰ। ਤੇ ਨਿਸ਼ੂ ਬਾਈ ਨਾਲ ਵੀ ਆਪਾਂ ਥੋੜੀ ਜੀ ਗੱਲਬਾਤ ਕਰ ਲਈਏ ਜੀ, ਪੁੱਛ ਲਈਏ ਮਾੜਾ ਜਿਹਾ ਆਪਾਂ ਵੀ ਕਿੱਧਰ ਨੂੰ ਜਾ ਰਹੇ ਆਂਗੇ, ਵੀ ਵਿੱਚ ਵਿਚਾਲੇ ਵਿੱਚ ਵਿਚਾਲੇ ਕਿਹੜੇ ਰਾਹ ਤੇ ਪਿੰਡ ਆਉਣਗੇ। ਕੀ ਹਾਲ ਆ ਨਿਸ਼ੂ ਜੀ?
ਸਤਿ ਸ੍ਰੀ ਅਕਾਲ ਪਿਆਰ ਭਰੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅਸੀਂ ਇਸ ਟਾਈਮ ਬਨਾਰਸ 'ਚ ਖੜੇ ਆ। ਉਹ ਉੱਧਰਲੇ ਪਾਸੇ ਜਿਹੜਾ ਹੈਗਾ ਰਾਮਨਗਰ ਦਾ ਕਿਲ੍ਹਾ ਵਾ, ਤੇ ਜਿਹੜਾ ਕਾਫੀ ਫੇਮਸ ਹੈ, ਜਿਹੜਾ ਵਿਭੂਤੀ ਨਾਰਾਇਣ ਦੇ ਇਸ ਟਾਈਮ ਅੰਡਰ ਹੈਗਾ। ਤੇ ਆਪਾਂ ਹੁਣ ਸਾਰਨਾਥ ਜਾਣਾ ਅੱਜ, ਤੇ ਉੱਥੇ ਕਿਤੇ ਆਪਾਂ ਪੈ ਜਾਂਗੇ ਅੱਜ।
ਠੀਕ ਹੈ,
ਤੇ ਉਸ ਤੋਂ ਬਾਅਦ ਕੱਲ ਨੂੰ ਫਿਰ ਆਪਾਂ ਉੱਧਰ ਜਾ ਆਵਾਂਗੇ ਆਪਣਾ ਗਾਜੀਪੁਰ। ਗਾਜੀਪੁਰ ਤੋਂ ਬਾਅਦ ਸਿੱਧਾ ਫਿਰ ਪਟਨਾ ਸਾਹਿਬ। ਪਟਨਾ ਸਾਹਿਬ ਤੋਂ ਬਾਅਦ ਆਪਾਂ ਨਲੰਦਾ ਯੂਨੀਵਰਸਿਟੀ ਹੈਗੀ ਉਹ ਦਿਖਾਵਾਂਗੇ, ਤੇ ਰਾਜਗੀਰ ਪਰਬਤ ਹੈ ਜਿੱਥੇ ਦਸ਼ਰਥ ਮਾਂਝੀ ਵਾਲਾ ਸਾਰਾ ਹਿਸਾਬ ਕਿਤਾਬ ਹੈਗਾ ਉਹ ਦਿਖਾਵਾਂਗੇ। ਤੇ ਉਸ ਤੋਂ ਬਾਅਦ ਆਪਣਾ ਸਫ਼ਰ ਚੱਲਦਾ ਹੀ ਰਹੂਗਾ ਤੇ ਨਿਆਰੇ ਫੁੱਲ ਨੇ। ਬਸ ਹੁਣ ਬਨਾਰਸ ਪਾਰ ਕਰਨਾ ਹੈ। ਵਾਰਾਣਸੀ ਕਾਸ਼ੀ ਤੋਂ ਲਾਈਵ ਰਿਪੋਰਟਿੰਗ ਨਿਸ਼ੂ ਦੀ।
ਠੀਕ ਆ ਬਾਈ। ਤੇ ਗਾਜ਼ੀਆਬਾਦ ਉਹੀ ਹੈਗਾ ਜਿਹੜਾ ਗਾਜੀਪੁਰ?
ਗਾਜ਼ੀਆਬਾਦ ਨਹੀਂ, ਗਾਜੀਪੁਰ। ਗਾਜ਼ੀਆਬਾਦ ਦਿੱਲੀ ਦੇ ਕੋਲ ਹੈ, ਇਹ ਗਾਜੀਪੁਰ ਹੈ।
ਹਾਂ, ਉਹ ਗਲੀ ਨੰਬਰ ਇੰਨਾ ਉਹ ਗਾ ਉਹ ਗਾਜ਼ੀਆਬਾਦ ਅਲੱਗ ਆ ਨਾ, ਇਹ ਕਿਹੜਾ?
ਉਹ ਉਹ ਅਲੱਗ ਹੈ, ਇਹ ਗਾਜੀਪੁਰ ਹੈ।
ਗਾਜੀਪੁਰ।
ਤੇ ਇਹ ਵੀ ਫੇਮਸ ਹੈ ਤੇ ਗੁਰੂ ਘਰ ਹੈ ਗੁਰਦੁਆਰਾ ਸ਼੍ਰੀ ਸਿੰਘ ਸਭਾ, ਤੇ ਉਹ ਵੀ ਦਿਖਾਵਾਂਗੇ।
ਗਾਜੀਪੁਰ। ਠੀਕ ਆ ਜੀ, ਠੀਕ ਆ, ਧੰਨਵਾਦ ਬਾਈ ਨਿਸ਼ੂ। ਤੇ ਚੱਲਦੇ ਆ ਜੀ, ਗੱਡੀਆਂ ਆਪਣੀਆਂ ਖੜੀਆਂ ਨੇ, ਸੰਦੀਪ ਥੋੜਾ ਜਿਹਾ ਮਗਰ ਰਹਿ ਗਿਆ, ਬਸ ਉਹਨੂੰ ਡਿੱਕੀ ਜਾਂਦੇ ਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਜ ਦਾ ਸਫ਼ਰ ਬਾਈ ਲਗਭਗ ਤੀਹ ਕਿਲੋਮੀਟਰ ਦੇ ਨੇੜੇ ਹੋ ਗਿਆ। ਜਿਵੇਂ ਆਪਾਂ ਪਹਿਲਾਂ ਉਧਰੋਂ ਤੁਰੇ ਸੀਗੇ, ਸ਼ਹਿਰ ਚੋਂ ਬਾਹਰ ਨਿਕਲੇ ਸੀਗੇ ਦਸ ਕੁ ਕਿਲੋਮੀਟਰ ਸਾਈਕਲ ਚਲਾ ਕੇ, ਉੱਥੇ ਆਪਾਂ ਗੰਗਾ ਨਦੀ ਦੇ ਪੁਲ ਦੇ ਉੱਤੇ ਖੜੇ ਸੀ, ਜਿੱਥੋਂ ਆਪਾਂ ਦਿਖਾਇਆ ਸੀ ਵੀ ਪਾਣੀ ਘੱਟ ਹੈਗਾ ਬਾਈ ਪਿੱਛੇ। ਉਹਦੇ ਉੱਤੋਂ ਦੀ ਹੁੰਦੇ ਹਵਾਏ ਬਾਈ ਉਹ ਸਿੱਧਾ ਰੋਡ ਗਾਂਹ ਜਾਂਦਾ ਸੀ ਪਟਨਾ ਸਾਹਿਬ ਵੱਲ ਨੂੰ, ਬਿਹਾਰ ਬਿਹਾਰ ਚ ਵੜ ਜਾਂਦਾ ਸੀਗਾ ਉਹ ਰੋਡ। ਤੇ ਆਪਾਂ ਉੱਥੋਂ ਖੱਬੇ ਹੱਥ ਮੁੜ ਗਏ ਸੀਗੇ।
ਖੱਬੇ ਹੱਥ ਮੁੜ ਕੇ ਬਾਈ ਇੱਕ ਪੁਲ ਹੋਰ ਉੱਤੋਂ ਦੀ ਆਇਆ, ਸਾਰਾ ਆਪਾਂ ਬਨਾਰਸ ਉੱਤੋਂ ਦੀ ਘੁੰਮ ਕੇ ਤੇ ਇਸ ਟਾਈਮ ਆਪਾਂ ਫੇਰ ਇਧਰਲੇ ਪਾਸੇ ਆ ਕੇ ਬਨਾਰਸ ਦੇ ਦੂਜੇ ਪਾਸੇ ਆ ਕੇ ਫੇਰ ਖੜ ਗਏ ਆਂਗੇ। ਤੇ ਇੱਥੋਂ ਬਾਈ ਜਿਹੜਾ ਉਹ ਮਨੀਕਰਨਿਕਾ ਘਾਟ ਇਦਾਂ ਦਾ ਨਾਂ ਜਿਹਾ ਸੀਗਾ ਜਿਹੜਾ ਕੱਲ ਸੀਗਾ ਆਪਾਂ ਜਿੱਥੇ ਗਏ ਸੀ, ਤੇ ਉਹ ਇੱਥੋਂ ਸਿਰਫ ਦਸ ਕਿਲੋਮੀਟਰ ਪੈਂਦਾ ਤੇ ਆਪਾਂ ਉੱਥੋਂ ਆਸੇ ਪਾਸੇ ਤੋਂ ਆਏ ਆ ਤੀਹ ਕਿਲੋਮੀਟਰ ਉੱਤੋਂ ਦੀ ਘੁੰਮ ਕੇ। ਮੈਨੂੰ ਨਹੀਂ ਪਤਾ ਇਹ ਕਿਉਂ ਕੀ ਮੈਪ ਦੇ ਕੰਮ ਆ ਇਹ ਬਾਈ, ਜਿਹੜਾ ਗੂਗਲ ਬਾਬਾ ਗਾ ਉਹਦੇ ਕਰਕੇ। ਤੇ ਹੁਣ ਬਾਈ ਇੱਥੇ ਆਪਾਂ ਸੰਦੀਪ ਨੂੰ ਉਡੀਕੀ ਜਾਂਦੇ ਆਂਗੇ, ਉਹਦਾ ਸਾਈਕਲ ਫੇਰ ਪੈਂਚਰ ਹੋ ਗਿਆ ਸੀਗਾ ਤੇ ਸ਼ੁਕਰ ਆ ਵੀ ਉਹ ਉੱਥੇ ਹੀ ਸੀਗਾ ਹਜੇ ਸਾਈਕਲ ਵਾਲੀ ਦੁਕਾਨ ਕੋਲੇ ਸੀਗਾ, ਰਿਪੇਅਰ ਵਾਲੀ ਕੋਲੇ। ਤੇ ਉੱਥੇ ਉਹਨੇ ਕਹਿੰਦਾ ਅੱਜ ਮੈਂ ਟਾਇਰ ਨਵਾਂ ਪਵਾ ਕੇ ਲੈ ਕੇ ਆਊਂ, ਤੇ ਇੱਥੇ ਆਪਾਂ ਹੁਣ ਉਡੀਕੀ ਜਾਂਦੇ ਆ ਤੇ ਫਿਰ ਇਕੱਠੇ ਹੀ ਚੱਲਾਂਗੇ ਜਦੋਂ ਉਹ ਆ ਗਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਫੇਰ ਉਹੀ ਗੱਲ ਵੀ ਕੁਛ ਖਾਸ ਨਹੀਂ ਹੋਣਾਗਾ, ਕਿਉਂਕਿ ਹਜੇ ਤੁਰੇ ਉੱਥੋਂ ਸੀਗੇ ਬਈ ਸੜਕ ਤੇ ਤੁਰੇ ਆਉਣੇ ਆ ਬਸ, ਹੋਰ ਕੁਛ ਖਾਸ ਹੈ ਨਹੀਂ। ਤੇ ਬਾਈ ਸਾਰਨਾਥ ਇੱਥੋਂ ਹੈਗਾ ਜਿੱਥੇ ਆਪਾਂ ਜਾਣਾਗਾ, ਤਿੰਨ ਕੁ ਕਿਲੋਮੀਟਰ ਰਹਿ ਗਿਆ, ਢਾਈ ਤਿੰਨ ਕਿਲੋਮੀਟਰ ਹੈਗਾ। ਦੇਖਦੇ ਹਾਂ ਜੀ ਉੱਥੇ ਕੀ ਖਾਸ ਹੈਗਾ ਕੀ ਨਹੀਂ, ਕੀ ਇਤਿਹਾਸਿਕ ਹੈਗਾ। ਨਿਸ਼ੂ ਨੂੰ ਤਾਂ ਵੈਸੇ ਪਤਾ ਹੀ ਹੋਊਗਾ, ਉਹੀ ਇੱਧਰ ਦੀ ਲੈ ਕੇ ਆਏਗਾ। ਤੇ ਆਪਾਂ ਵੀ ਜਾ ਕੇ ਫਿਰ ਪੁੱਛ ਪੜਤਾਲ ਕਰਕੇ ਤੁਹਾਡੇ ਨਾਲ ਸਾਰਾ ਸਾਰੀ ਗੱਲਬਾਤ ਆ ਜਿਹੜੀ ਸਾਂਝੀ ਕਰਾਂਗੇ ਜੀ। क्या नाम है भाई आपका?
Vijay Shankar Yadav sir.
Vijay Shankar Yadav.
जी।
हम भाई कपड़ा लेके आए हैं, इसमें बहुत अच्छा कपड़ा है, सूती है, सिल्क का कपड़ा है जो औरतें पहनती हैं, सिल्क का कपड़ा।
जी। ठीक है, दिखाइए। अच्छा अच्छा।
सिल्क रोड से हम सीधा आए हैं।
अच्छा।
क्या आप देखना चाहोगे?
जी, देख देखिए, बिल्कुल बिल्कुल।
दाम कोई ज़्यादा नहीं है।
ठीक, बताइए।
आओ हरपाल जी,
दिखाइए भाजी।
बस ਚੰਗੇ ਚੰਗੇ ਪੀਸ ਹੀ ਦਿਖਾਈ, ਠੀਕ ਹੈ?
ਸਿਲੈਕਟਡ ਦੇ ਪੀਸ।
जी।
ਹਾਂ
ਦਾਮ ਜਿਹੜਾ ਆਪਣਾ ਪਹਿਲਾਂ ਤੁਸੀਂ ਸੁਣ ਲਓ, ਬਾਅਦ ਚੋਂ ਗੱਲ ਹੋਰ ਹੋ ਜਾਂਦੀ ਹੈ ਨਾ।
ओके।
ਤੇ ਪੰਜ ਸੌ ਤੋਂ ਜਿਹੜੀ ਆਪਣੀ ਟੀ-ਸ਼ਰਟ ਸਟਾਰਟ ਹੈ ਜੀ।
Okay.
T shirt single T shirt start ਆ ਜਿਹੜੀ ਆਪਣੀ, ਜਿਹੜੀ ਪੈਂਟ ਹੋਊਗੀ ਉਹ ਅਲੱਗ ਹੋਊਗੀ, ਉਹ ਸੱਤ ਸੌ ਰੁਪਏ ਦੇ ਉਹ ਸਟਾਰਟ ਹੈ ਜੀ। ਠੀਕ ਹੈ ਜੀ।
हाँ, तो
ਲੈ ਬਈ, ਬਾਈ ਵੀ ਪੰਜ ਸੌ ਦੇ ਨਾਂ ਨੂੰ ਕਹਿੰਦਾ ਥੋੜਾ ਜਿਹਾ ਕਾਇਮ ਹੋ ਜਾ।
ठीक ठीक, कोई डिस्काउंट वगैरह सर?
ਹੈ ਡਿਸਕਾਊਂਟ ਆਪਕੋ ਕਰ ਦੇਂਗੇ। ਸਾਰਨਾਥ ਬਾਈ ਦੋ ਢਾਈ ਕਿਲੋਮੀਟਰ ਰਹਿ ਗਿਆ ਜਿਹੜਾ ਆਪਣਾ, ਤੇ ਵਾਹਵਾ ਟਾਈਮ ਰੁਕੇ ਰਹੇ ਤੇ ਹੁਣ ਫੇਰ ਚੱਲ ਪਿਆਂਗੇ। ਤੁਹਾਨੂੰ ਪਤਾ ਕਵੇਲਾ ਮਾੜੇ ਮਾੜੇ ਕਰਦੇ ਹੋਈ ਜਾਂਦਾ, ਪਰ ਆਪਾਂ ਫਿਰਦੇ ਬਾਈ ਉੱਥੇ ਹੀ ਆ ਜੇ, ਬਨਾਰਸ ਦੇ ਵਿੱਚ ਹੀ ਫਿਰਦੇ ਆਂਗੇ, ਕੋਈ ਦੂਰ ਨਹੀਂ ਹੈਗੇ। ਸਾਈਕਲ ਭਾਵਾਂ ਦੀ ਆਪਾਂ ਤੀਹ ਪੈਂਤੀ ਕਿਲੋਮੀਟਰ ਚਲਾਤਾ, ਪਰ ਹੈਗੇ ਬਨਾਰਸ 'ਚ ਹੀ ਆ। ਤੇ ਗਾਂਹ ਜਿੱਥੇ ਜਾਣਾ ਬਾਈ ਉੱਥੇ ਬਈ ਉੱਥੇ ਬੌਧ ਧਰਮ ਦੀ ਕੋਈ ਇਤਿਹਾਸਿਕ ਜਗ੍ਹਾ ਗੀ, ਤੇ ਚੱਲਦੇ ਆਂ। ਜੇ ਹੁਣ ਕੋਈ ਮੰਦਿਰ ਖੁੱਲ੍ਹਾ ਹੋਇਆ ਤਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਜੀ, ਤੇ ਨਹੀਂ ਤਾਂ ਫਿਰ ਗੱਲ ਕੱਲ੍ਹ ਤੇ ਗਈ।
ਸਾਰਨਾਥ ਬਾਈ ਆਪਾਂ ਪਹੁੰਚ ਗਏ ਆ ਤੇ ਇਧਰਲੇ ਪਾਸੇ ਹੈਗਾ ਤਿੱਬਤ ਬੌਧ ਵਿਹਾਰ ਮੰਦਿਰ ਹੈਗਾ ਜੀ ਇਹ। ਤੇ ਜਿਹੜੀ ਇਹਦੀ ਜਾਣਕਾਰੀ ਹੈ, ਇਤਿਹਾਸ ਹੈ, ਕੁਝ ਵੀ ਹੈਗਾ, ਉਹ ਆਪਾਂ ਨਿਸ਼ੂ ਬਾਈ ਤੋਂ ਪੁੱਛਦੇ ਆਂਗੇ ਜੀ ਕੀ ਗੱਲਬਾਤ ਹੈ। ਇਹ ਜਿਹੜਾ ਬਨਾਰਸ ਤੋਂ ਬਾਈ ਦਸ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਗਾ। ਮੰਦਿਰ ਦੇ ਅੰਦਰ ਬਾਈ ਆਪਾਂ ਆ ਗਏ ਆ ਤੇ ਨਿਸ਼ੂ ਬਾਈ ਤੋਂ ਜਾਣਕਾਰੀ ਲੈਣੇ ਆ। ਸਾਹਮਣੇ ਆ ਕਿਹੜੇ ਬਾਬਾ ਜੀ ਨੇ। ਲੈ ਬਈ ਨਿਸ਼ੂ, ਦੱਸੀ ਕਰਾਂ।
ਹਾਂ ਜੀ, ਤੇ ਆਪਣਾ ਜੀ ਇਹ ਜੇ ਗੱਲ ਕਰੀਏ ਬੁੱਧਿਸਟ ਧਰਮ ਦੇ ਨਾਲ ਬਿਲੋਂਗ ਕਰਦੇ ਨੇ ਇਹ ਮਹਾਮਾਤਮਾ ਬੁੱਧ, ਜਿਨ੍ਹਾਂ ਦਾ ਫਾਦਰ ਦਾ ਨਾਮ ਸੀਗਾ ਜੀ ਸ਼ੁੱਧੋਧਨ ਤੇ ਮਦਰ ਦਾ ਨਾਮ ਸੀਗਾ ਜੀ ਆਪਣਾ ਸ਼ਾਂਤੀ। ਤੇ ਗੱਲ ਕਰੀਏ ਜੀ, ਇਹ ਬੌਧ ਭਿਕਸ਼ੂ ਹੁੰਦੇ ਨੇ ਜੀ। ਤੇ ਆਪਾਂ ਗੱਲਬਾਤ ਕਰੀਏ, ਇਹ ਸਾਰਾ ਦਾ ਸਾਰਾ ਜਿਹੜੇ ਗੋਲ ਗੋਲ ਲੱਗੇ ਹੋਏ ਨੇ ਪੀਸ ਵਾਸਤੇ ਹੁੰਦੇ ਨੇ। ਤੇ ਕਾਫੀ ਟਾਈਮ ਪਹਿਲੇ ਇਹਨਾਂ ਨੇ ਇਹੀ ਸਾਰਨਾਥ ਜਿਹੜਾ ਏਰੀਆ ਹੈਗਾ ਨਾ, ਇਹ ਸਾਰਨਾਥ ਏਰੀਆ ਦੇ ਵਿੱਚ ਸਭ ਤੋਂ ਪਹਿਲੇ ਜਿਹੜੀ ਹੈਗੀ ਹੈ ਆਪਣੇ ਉਹਦੀ ਉਹ ਕੀਤੀ ਸੀਗੀ, ਪ੍ਰਚਾਰ ਕੀਤਾ ਸੀਗਾ। ਜਦੋਂ ਬੋਧ ਗਿਆ ਤੋਂ ਆਏ ਸੀ ਨਾ ਮਹਾਤਮਾ ਬੁੱਧ, ਤੇ ਉਹਨਾਂ ਨੇ ਸਭ ਤੋਂ ਪਹਿਲੇ ਪ੍ਰਚਾਰ ਇੱਥੇ ਹੀ ਕੀਤਾ ਸੀ, ਆਪਣਾ ਟੀਚਿੰਗ ਦਿੱਤੀ ਸੀ। ਧੰਮ ਦਾ ਉਪਦੇਸ਼ ਸਭ ਤੋਂ ਪਹਿਲੇ ਉਹਨਾਂ ਨੇ ਇੱਥੇ ਦਿੱਤਾ ਸੀਗਾ ਆਪਣੇ ਪੰਜ ਸ਼ਿਸ਼ਿਆਂ ਨੂੰ। ਪੰਜ ਜਿਹੜੇ ਸ਼ਿਸ਼ੇ ਸੀਗੇ, ਹਾਂ, ਬੁੱਧਮ ਸ਼ਰਨਮ ਗੱਛਾਮੀ, ਤੇ ਉਹ ਪੰਜ ਸ਼ਿਸ਼ਿਆਂ ਨੂੰ ਦਿੱਤਾ ਸੀਗਾ।
ਸਾਰਨਾਥ 'ਚ।
ਤੇ ਇਦਾਂ ਹੀ ਇਹ ਕਈ ਸ਼ੈਲੀਆਂ ਦੇ ਵਿੱਚ ਲੋਕ ਆਪਣੇ ਹਿਸਾਬ ਨਾਲ ਪੂਜਦੇ ਨੇ। ਜਿੱਦਾਂ ਆਪਾਂ ਹਰ ਸੰਪਰਦਾਇ ਦੇ ਹਿਸਾਬ ਨਾਲ ਮੰਦਿਰ ਬਣੇ ਹੁੰਦੇ ਨੇ ਨਾ, ਜਿੱਦਾਂ ਆਪਣਾ ਸ਼ੈਵਿਜ਼ਮ ਅਲੱਗ ਹੁੰਦਾ ਹੈ, ਹਿੰਦੂ ਆਪਣਾ ਕੀ ਕਹਿੰਦੇ ਆ ਵੈਸ਼ਨਵਿਜ਼ਮ ਅਲੱਗ ਹੁੰਦਾ ਹੈ, ਨਿੰਬਾਰਕਾਚਾਰਿਆ ਵਾਲਿਆਂ ਦਾ ਅਲੱਗ ਹੁੰਦਾ ਹੈ, ਸ਼ਕਤ ਦਾ ਅਲੱਗ ਹੁੰਦਾ, ਰੁਦਰ ਦਾ ਅਲੱਗ ਹੁੰਦਾ। ਇੱਦਾਂ ਹੀ ਆਪਣਾ ਨੇ ਇਹਨਾਂ ਦੇ ਵਿੱਚ ਵੀ ਹੁੰਦੇ ਨੇ ਕੁਛ ਪ੍ਰਕਾਰ ਦੇ ਮੰਦਿਰ। ਕੰਬੋਡੀਅਨ ਟੈਂਪਲ ਹੈ ਆਪਣਾ, ਗੱਲਬਾਤ ਕਰੀਏ ਸਾ ਨਾਲ ਦੀ ਉਹਦੀ ਸ਼ੈਲੀ ਅਲੱਗ ਬਣੀ ਹੋਈ ਹੈ। ਤੇ ਆਪਣਾ ਸਾਊਥ ਈਸਟਰਨ ਕੰਟਰੀਜ਼ ਦੇ ਵਿੱਚ ਫੈਲਿਆ ਹੋਇਆ ਇਹ ਜਿਹੜਾ ਧਰਮ ਹੈ ਜੀ, ਬੌਧ ਧਰਮ ਬਹੁਤ ਜ਼ਿਆਦਾ ਫੈਲਿਆ ਹੋਇਆ ਤੇ ਸ਼੍ਰੀਲੰਕਾ ਦੇ ਵਿੱਚ ਵੀ ਫੈਲਿਆ ਹੋਇਆ। ਤੇ ਆਪਣਾ ਹਰੇਕ ਥਾਂ ਦੇ ਵਿੱਚ ਬੌਧ ਧਰਮ ਬਹੁਤ ਫੈਲਿਆ ਤੇ ਆਪਣਾ ਲੋਕ ਕਈ ਮੰਨਦੇ ਨੇ, ਤੇ ਆਪਣੇ ਜਿਹੜੇ ਨੇ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਮੰਨਦੇ ਨੇ। ਤੇ ਬਾਕੀ ਬਹੁਤ ਵੱਡੀ ਸ਼ਖਸੀਅਤ ਸੀ ਮਹਾਤਮਾ ਬੁੱਧ, ਤੇ ਆਪਣੇ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੀ ਸੀਗੇ, ਤੁਸੀਂ ਸੁਣਿਆ ਹੋਣਾ, ਉਹ ਵੀ ਬਹੁਤ ਵੱਡੀ ਸ਼ਖਸੀਅਤ ਸੀਗੇ ਤੇ ਉਹ ਵੀ ਜਿਹੜੇ ਸੀਗੇ ਬੌਧ ਧਰਮ ਨੂੰ ਫੋਲੋ ਕਰਦੇ ਹੁੰਦੇ ਸੀਗੇ।
ਹਾਂ ਹਾਂ
ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਇਹਦਾ ਇਤਿਹਾਸ ਸਵੇਰੇ ਦੱਸਾਂਗੇ, ਮਾੜਾ ਮੋਟਾ ਕਮੀ ਪੇਸ਼ੀ ਜਿਹੜੀ ਰਹਿ ਗਈ ਹੋਏਗੀ ਉਹ ਸਵੇਰੇ ਦੱਸਾਂਗੇ। ਰਾਤ ਨੂੰ ਹੁਣ ਇਹਨਾਂ ਨੇ ਮੰਦਿਰ ਬੰਦ ਕਰਨਾ, ਤਾਂ ਇੱਥੇ ਹੀ ਮੈਂ ਖਤਮ ਕਰ ਰਿਹਾ। ਬਾਕੀ ਇਤਿਹਾਸ ਆਪਾਂ ਨੂੰ ਪਤਾ ਹੈ ਤੇ ਉਹ ਆਪਾਂ ਸਵੇਰੇ ਗੱਲਬਾਤ ਕਰਾਂਗੇ ਮੰਦਿਰ ਦੀ। ਬਹੁਤ ਬਹੁਤ ਧੰਨਵਾਦ ਜੀ।
ਤੇ ਬਹੁਤ ਵਧੀਆ ਬਾਈ ਨਿਸ਼ੂ ਨੇ ਇਤਿਹਾਸ ਦੱਸਿਆਗਾ, ਧੰਨਵਾਦ ਬਾਈ ਨਿਸ਼ੂ। ਆਹ ਲੱਗਦਾ ਅਲੱਗ-ਅਲੱਗ ਭਾਸ਼ਾਵਾਂ 'ਚ ਲਿਖੇ ਹੋਏ ਆ ਨਾ ਨਿਸ਼ੂ?
ਇਹ ਇਹਨਾਂ ਦੀ ਬੌਧ ਧਰਮ ਦੀ ਤਿੱਬਤ।
ਹਾਂ, ਇਹ ਆਪਣੀ ਭਾਸ਼ਾ ਹੁੰਦੀ ਤਿੱਬਤਨ, ਇਹ ਤਿੱਬਤਨ ਭਾਸ਼ਾ ਹੁੰਦੀ ਹੈ।
ਇਹ
ਜਦੋਂ ਓਮ ਆਪਾਂ ਜਿੱਦਾਂ ਬੋਲਦੇ ਆ ਨਾ ਓਮ ਨਮः ਸ਼ਿਵਾਏ,
ਇਹ ਆਪਣੀ ਸ਼ੁੱਧ।
ਹਾਂ,
ਉੱਦਾਂ ਇਹਨਾਂ ਦੇ ਬੋਲਿਆ ਜਾਂਦਾ ਓਮ ਮਨੀ ਪਦਮੇ ਹਮ।
ਅੱਛਾ, ਇਹ ਇਹਨਾਂ ਦੀ ਭਾਸ਼ਾ ਹੈਗੀ। ਤੇ ਇੱਧਰ ਹਿੰਦੀ ਲਿਖੀ ਹੈਗੀ,
ਹਾਂ, ਇੱਧਰ ਹਿੰਦੀ ਲਿਖੀ ਹੋਈ।
ਇੱਧਰ ਆਪਣੇ ਉਹ ਜਿਹੜੀ ਉੱਤੋਂ ਦੀ ਲੰਘਦੀ ਆ।
ਇੱਧਰ ਅੰਗਰੇਜ਼ੀ ਆ ਗਈ।
ਅੰਗਰੇਜ਼ੀ ਆ ਜਿਹੜੀ ਆਪਣੇ ਉੱਤੋਂ ਇਹਨਾਂ।
ਹਾਂ, ਇਹ ਸਾਰੀਆਂ ਸਾਡੇ ਉੱਤੋਂ ਲੰਘ ਜਾਂਦੀਆਂ, ਸਾਨੂੰ ਕੋਈ ਵੀ ਨਹੀਂ ਆਉਂਦੀ।
ਇੱਧਰਲੇ ਪਾਸੇ ਵੀ ਦੇਖ ਲਗੇ, ਇੱਧਰ ਕਿਹੜੀ ਭਾਸ਼ਾ ਆ ਗਈ?
ਇਹ ਚਾਈਨੀਜ਼ ਹੈ।
ਚਾਈਨਾ ਵਾਲੀ ਆ ਗਈ ਹੈ ਨਾ। ਆ ਆ ਸਮਝ ਆ ਗਿਆ, ਉੱਨੀ ਸੌ ਉਨਾਹਠ ਲਿਖਿਆ ਹੈਗਾ।
ਇਹ ਐ ਪੜ੍ਹ ਇਹ ਐ ਪੜ੍ਹੀ ਜਾਂਦੀ ਹੈ।
ਇਹ ਐਂ ਲਿਖੀ ਜਾਂਦੀ ਹੈ। ਤੇ ਆਹ ਦੇਖੋ ਕਿੱਡਾ ਸੋਹਣਾ ਇਹ ਤਾ ਹੁੰਦਾ ਜੀ ਚਾਈਨੀਜ਼ ਦੇ ਵਿੱਚ।
ਕੀ ਹੁੰਦਾ?
ਤਾ ਚੀ ਇੱਦਾਂ ਬੋਲਦੇ।
ਤਾਂ
ਬਾਕੀ ਇਸ ਹਿਸਾਬ ਨਾਲ ਪੜ੍ਹੀ ਤਾਂ ਜਾ ਨਹੀਂ ਸਕਦੀ, ਪਰ ਇਹ ਹੈ ਕੁਛ ਕੁਛ ਆਪਾਂ ਦੇਖਦੇ ਹੁੰਦੇ ਸੀਗੇ ਤਾਂ ਮੈਂ ਜਦੋਂ ਮਾੜੀ ਮੋਟੀ ਕਿਤਾਬਾਂ ਜਿਹੀਆਂ ਦੇਖੀਆਂ ਸੀ ਤੇ ਕੁਛ ਕੁਛ ਸ਼ਬਦ ਜਿਹੜੇ ਸੀਗੇ ਆਪਾਂ ਆਈਡੈਂਟੀਫਾਈ ਕਰ ਲੈਂਦੇ ਹਾਂ। ਕਦੀ ਮਾੜੇ ਮੋਟੇ ਨੇ, ਜ਼ਿਆਦਾ ਨਹੀਂ, ਉਨਾ ਕੁ ਤਾਂ ਆਪਾਂ ਵੀ ਨਹੀਂ ਉਹਨੂੰ ਆਉਂਦਾ, ਪਰ ਇਹ ਹੈ ਜ਼ਰੂਰ ਚਾਈਨਾ ਜਾਵਾਂਗੇ ਤਾਂ ਜ਼ਰੂਰ ਸਿੱਖਾਂਗੇ, ਕੋਸ਼ਿਸ਼ ਕਰਾਂਗੇ ਕੁਛ ਨਾ ਕੁਛ ਤਾਂ ਆ ਹੀ ਜੇ।
ਠੀਕ ਹੈ ਬਾਈ, ਠੀਕ
ਜਿੱਦਾਂ ਹੁਣ ਆਹ ਪਲੱਸ ਬਣਿਆ ਹੋਇਆ, ਇਹ ਸ਼ਾਇਦ ਉਹਨੂੰ ਹੁਣ ਦਿਮਾ ਦਿਮਾਗ 'ਚ ਧਿਆਨ 'ਚ ਨਹੀਂ ਲੱਗ ਰਿਹਾ, ਪਰ ਕੁਛ ਨਾ ਕੁਛ ਤਾਂ ਹੈਗਾ। ਹੁਣ ਕਾਫੀ ਟਾਈਮ ਹੋ ਗਿਆ ਨਾ, ਮੈਂ ਪੜ੍ਹਦਾ ਹੁੰਦਾ ਸੀ ਸਕ੍ਰਿਪਚਰਸ, ਉਹਦੇ ਵਿੱਚ ਦਿਖਦਾ ਸੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ। ਸਮਾਂ ਬਾਈ ਰਾਤ ਦੇ ਦਸ ਵੱਜ ਗਏ ਆ ਤੇ ਜਗ੍ਹਾ ਹੈਗੀ ਆ sarnath। ਤੇ sarnath ਸ਼ਹਿਰ ਦੇ ਵਿੱਚ ਹੁਣ ਆਪਾਂ ਸੌਣ ਵਾਸਤੇ ਜਿਹੜੀ ਥਾਂ ਲੱਭਦੇ ਫਿਰਦੇ ਆਂਗੇ। ਆ ਨਿਸ਼ੂ ਜਾਂਦਾ ਤੇ ਇਧਰਲੇ ਪਾਸੇ ਬਾਈ ਜਿਹੜਾ ਤੁਸੀਂ ਆ ਖੰਭਿਆਂ ਦੇ ਉੱਤੇ ਦੇਖੀ ਜਾਂਦੇ ਹੋ, ਇਹਨਾਂ ਦੇ ਧਰਮ ਦੇ ਜਿਹੜੇ ਇਹਨਾਂ ਦੇ ਬਾਬਾ ਜੀ ਹੈਗੇ, ਉਹਨਾਂ ਦੀ ਫੋਟੋ ਲੱਗੀ ਹੋਈ ਹੈਗੀ, ਮਹਾਤਮਾ ਬੁੱਧ ਜੀ।
ਹਾਂ, ਮਹਾਤਮਾ ਬੁੱਧ, ਨਮੋ ਬੁੱਧਾਏ।
ਤੇ ਇਧਰਲੇ ਪਾਸੇ ਬਾਈ ਕੋਈ ਜਿੱਥੇ ਆਪਾਂ ਫਿਰਦੇ ਆ ਕੋਈ ਮੋਟਰਸਾਈਕਲ ਗੱਡੀ ਗੁੱਡੀ ਨਹੀਂ ਆਉਂਦੀ, ਲੋਕ ਜ਼ਿਆਦਾ ਤੁਰ ਕੇ ਆਉਂਦੇ ਹੈਗੇ ਤੇ ਸਾਈਕਲ ਸੂਕਲ ਆ ਜਾਂਦੇ ਹੈਗੇ। ਤੇ ਇੱਧਰ ਠੀਕ ਆ ਬਾਈ, ਇੱਥੇ ਜੇ ਕਿਸੇ ਆਸੇ ਪਾਸੇ ਜੇ ਬਸ ਹੋ ਜਾਂਗੇ ਕਿਸੇ ਕੰਧ ਨਾਲ ਟੇਢੇ, ਤੇ ਅੱਜ ਦੀ ਰਾਤ ਫਿਰ ਇੱਥੇ ਹੀ ਕੱਟਦੇ ਆ ਜੀ sarnath ਦੇ ਵਿੱਚ। ਰਾਤ ਕੱਟਣ ਦੀ ਜਗ੍ਹਾ ਬਾਈ ਆਪਾਂ ਨੂੰ ਮਿਲ ਗਈ ਹੈਗੀ, ਆ ਮੰਦਿਰ ਦੇ ਨਾਲ ਹੀ ਹੈਗੀ। ਇਹ ਮੰਦਿਰ ਆ, ਕੋਈ ਨਾਮ ਤਾਂ ਬਾਈ ਨਹੀਂ ਪਤਾ ਮੰਦਿਰ ਦਾ, ਪਰ ਇੰਨਾ ਕੁ ਪਤਾ ਲੱਗਿਆ ਕਹਿੰਦੇ ਵੀ ਇਹ ਮੰਦਿਰ ਸਵੇਰੇ ਜਦੋਂ ਸੂਰਜ ਚੜ੍ਹਦਾ ਗਾ ਤਾਂ ਇਹ ਮੰਦਿਰ ਦਾ ਬਾਈ ਗੇਟ ਖੁੱਲ੍ਹ ਜਾਂਦਾ ਗਾ, ਤੇ ਜਿਵੇਂ ਹੀ ਆਥਣੇ ਸੂਰਜ ਛਿਪਦਾ ਗਾ ਤਾਂ ਗੇਟ ਜਿਹੜਾ ਬੰਦ ਹੋ ਜਾਂਦਾ ਗਾ ਮੰਦਿਰ ਦਾ। ਤੇ ਰਾਤ ਕੱਟਣ ਦੀ ਜਗ੍ਹਾ ਬਾਈ ਆਪਣੀ ਇਧਰਲੇ ਪਾਸੇ ਹੈਗੀ। ਸਾਹਮਣੇ ਬਾਈ ਆਪਣੇ ਸਾਈਕਲ ਖੜ੍ਹੇ ਹੈਗੇ ਚਾਰੋਂ ਭਰਾਵਾਂ ਦੇ, ਤੇ ਇੱਧਰ ਲਿਖਿਆ ਹੋਇਆ ਭਾਰਤ ਸਰਕਾਰ, ਤੇ ਇੱਧਰ ਨਿਸ਼ੂ ਬਾਈ ਤੇ ਨਾਲ ਹਰਪਾਲ ਤੇ ਪਰਾਂ ਸੰਦੀਪ ਤਾਂ ਟੇਢਾ ਹੋ ਗਿਆ ਬਾਈ। ਇੱਧਰ ਆਪਣੇ ਦੋ ਦੋ ਸਾਥੀ ਆ ਜਿਹੜੇ ਜਾਗਦੇ ਪਏ ਆ ਹਜੇ, ਤੇ ਸੰਦੀਪ ਜਿਹੜਾ ਸੌਂ ਗਿਆ। ਫੋਨ ਫਾਨ ਐਂ ਰੱਖ ਕੇ ਸੌਂ ਜਾਂਦੇ ਹੈਗੇ, ਕੋਈ ਡਾਂਚ ਕੇ ਲੈ ਜਾਊਗਾ ਕਦੇ, ਮੁੜ ਕੇ ਤੁਰੇ ਫਿਰਨਗੇ। ਸਾਂਭ ਕੇ ਪਿਆ ਕਰੋ ਇਹਨਾਂ ਨੂੰ।
ਮੈਂ ਤਾਂ ਹੀ ਕਹਿੰਦਾ, ਮੈਂ ਕਿਹਾ ਜੇਬਾਂ ਦੇ ਯਾਰ ਪਾ ਪੂ ਕੇ ਨਾ ਜਿੱਪਾਂ ਜੁੱਪਾਂ ਲਾ ਕੇ ਫੇਰ।
ਅੱਛਾ, ਤੇ ਜਗ੍ਹਾ ਬਾਈ ਵਧੀਆ ਸਾਫ ਸੁਥਰੀ ਹੈਗੀ ਜਿੱਥੇ ਅੱਜ ਆਪਾਂ ਪਏ ਆ, ਕੋਈ ਕੱਚਾ ਥਾਂ ਨਹੀਂ ਹੈਗਾ ਤੇ ਕੋਈ ਗੰਦ ਪਿੱਲ ਨਹੀਂ ਹੈਗਾ ਇੱਥੇ, ਵਧੀਆ ਸਾਫ ਸੁਥਰੀ ਆ। ਤੇ ਹਵਾ ਵਿੱਚ ਦੀ ਵਧੀਆ ਬੁੱਲਾ ਆ ਜਾਂਦਾ ਠੰਡਾ ਜਿਹਾ, ਤੇ ਅੱਖ ਵੀ ਮਿਚਦੀ ਆ ਨਾਲ ਜਦੋਂ ਹਵਾ ਬੁੱਲਾ ਆਉਂਦਾ ਵਧੀਆ ਜਿਹਾ। ਤੇ ਹੁਣ ਬੰਦ ਆ ਗਈ ਹਵਾ, ਫਿਰ ਗਰਮੀ ਜਿਹੀ ਵੀ ਲੱਗਦੀ ਹੈਗੀ। ਮੱਛਰ ਹੈਗਾ ਬਾਈ, ਤੇ ਪਰ ਪਰ ਮੱਛਰ ਵਾਲੀਆਂ ਆਪਣੇ ਕੋਲੇ ਦਵਾਈਆਂ ਵਧੀਆ ਜਿਹੀਆਂ ਹੈਗੀਆਂ ਗੀਆਂ, ਤੇ ਉਹਨਾਂ ਕਰਕੇ ਮੱਛਰ ਮੁੱਛਰ ਨਹੀਂ ਲੜਦਾ। ਉਹ ਲਿਆਇਆ ਸੀ ਨਿਸ਼ੂ ਬਾਈ ਮੱਛਰਾਂ ਵਾਲੀ ਦਵਾਈ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ ਤੇ ਸ਼ਹਿਰ ਹੈਗਾ ਜੀ ਇਹ ਸਾਰਨਾਥ, ਜਿਹੜਾ ਕਿ ਬਨਾਰਸ ਤੋਂ ਦਸ ਕੁ ਕਿਲੋਮੀਟਰ ਉੱਤਰ ਪੂਰਬ ਉੱਤਰ ਪੂਰਬ ਵਾਲੀ ਸਾਈਡ ਤੇ ਪੈ ਜਾਂਦਾ ਗਾ। ਤੇ ਜਿਹੜਾ ਇਹ ਬੁੱਧ ਧਰਮ ਦਾ ਇਹ ਪਵਿੱਤਰ ਸਥਾਨ ਹੈਗਾ ਇੱਥੇ, ਤੇ ਭਗਵਾਨ ਬੁੱਧ ਨੇ ਇੱਥੇ ਗਿਆਨ ਪ੍ਰਾਪਤੀ ਤੋਂ ਬਾਅਦ ਜਿਹੜਾ ਸਾਰਿਆਂ ਨਾਲੋਂ ਪਹਿਲਾ ਉਪਦੇਸ਼ ਦਿੱਤਾ ਸੀ, ਉਹ ਇਸ ਜਗ੍ਹਾ ਤੇ ਦਿੱਤਾ ਸੀਗਾ, ਇਸ ਮਤਲਬ ਸ਼ਹਿਰ ਦੇ ਵਿੱਚ ਦਿੱਤਾ ਸੀ। ਕਾਫੀ ਇਤਿਹਾਸਿਕ ਇੱਥੇ ਮੰਦਿਰ ਹੈਗੇ ਬੁੱਧ ਧਰਮ ਦੇ ਜਿਹੜੇ ਸੰਬੰਧ ਨਾਲ ਇੱਥੇ ਜੁੜੇ ਹੋਏ ਹੈਗੇ। ਤੇ ਐਸੇ ਦੇ ਨਾਲ ਹੀ ਆਪਣੀ ਵੀਡੀਓ ਸਮਾਪਤੀ ਵੱਲ ਵਧਦੀ ਆ। ਸਾਰਿਆਂ ਦਾ ਤੁਹਾਡਾ ਬੜਾ ਧੰਨਵਾਦ ਜੀ, ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਸਫ਼ਰਾਂ ਦੇ ਨਾਲ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।